ਇਹ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ ਪਹਿਲਾਂ, ਨਿਸ਼ਾਨ ਸਾਹਿਬ ਦੇਖ ਲਓ ਦੋ, ਜਿਵੇਂ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਝੂਲਦੇ ਨੇ, ਇੱਦਾਂ ਹੀ ਇੱਥੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਅਤੇ ਕਿਸੇ ਸਮੇਂ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਇਆ ਕਰਦੇ ਸੀ। ਇਹ ਉੱਚੀ ਪਹਾੜੀ 'ਤੇ ਬਣਿਆ ਹੋਇਆ ਅਤੇ ਤੁਹਾਨੂੰ ਇਹਦੇ ਦਰਸ਼ਨ ਕਰਾਉਂਦੇ ਹਾਂ। ਇਹ ਇਤਿਹਾਸਕ ਨਗਰ ਹੈ। ਇਹ ਗੁਰਦੁਆਰਾ ਸਾਹਿਬ ਤੋਂ ਮੰਦਿਰ ਕਿਵੇਂ ਬਣਿਆ, ਇਹਦਾ ਨਹੀਂ ਵੈਸੇ ਪੱਕਾ ਪਤਾ। ਦੇਖੋ, ਇਹ ਲਿਖੋ ਕੀ ਲਿਖਿਆ ਹੋਇਆ, ਮਾਤਾ ਕੁਸ਼ੱਲਿਆ ਮੰਦਰ, ਮਾਤਾ ਕੁਸ਼ੱਲਿਆ ਦੇਵੀ ਜੀ, ਭਗਵਾਨ ਰਾਮ ਜੀ ਦੇ ਮਾਤਾ ਜੀ। ਮੰਦਰ ਦੇ ਅੰਦਰ ਵੀ ਲਿਜਾਨੇ ਤੁਹਾਨੂੰ। ਇਹ ਦੇਖੋ, ਇਹ ਅੰਦਰ ਮਾਤਾ ਦੀਆਂ ਮੂਰਤੀਆਂ, ਮਾਤਾ ਕੁਸ਼ੱਲਿਆ ਦੀ ਕਹਿ ਲਓ। ਇਹ ਅੰਦਰ ਮੂਰਤੀ ਹੈ। ਇਹ ਪਿੱਛੇ ਜੋ ਥੜਾ ਸਾਹਿਬ ਬਣਿਆ ਹੋਇਆ, ਇਹ ਦੇਖੋ, ਇਹ ਥੜਾ ਸਾਹਿਬ ਬਣਿਆ। ਇੱਥੇ ਕਿਸੇ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਕਰਦਾ ਸੀ। ਦੇਖੋ, ਮੰਦਿਰ ਦੇ ਅੰਦਰ ਹੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਫੋਟੋਆਂ ਲੱਗੀਆਂ ਨੇ, ਖੰਡਾ ਸਾਹਿਬ ਪਿਆ ਹੋਇਆ। ਇੱਧਰ ਦੇਖੋ, ਪਾਲਕੀ ਸਾਹਿਬ ਦੇ ਉੱਤੇ ਚੰਦੋਆ ਸਾਹਿਬ ਲੱਗੇ ਮੰਦਿਰ ਦੇ ਅੰਦਰ ਹੀ, ਤੇ ਗੁਰੂ ਸਾਹਿਬ ਦੀਆਂ ਫੋਟੋਆਂ ਜਿਹੜੀਆਂ ਨੇ ਪ੍ਰਕਾਸ਼ ਨੇ। ਮੰਜਾ ਸਾਹਿਬ ਜਿਹੜਾ ਪਲੰਗ ਉਹ ਲਾਇਆ ਹੋਇਆ ਤੇ ਜੋਤ ਚੱਲ ਰਹੀ ਹੈ ਸਾਹਮਣੇ, ਜੋਤ ਦੇ ਵੀ ਦਰਸ਼ਨ ਕਰ ਸਕਦੇ ਹੋ। ਇਹ ਮੰਦਿਰ ਦੇ ਅੰਦਰ ਦਾ ਦ੍ਰਿਸ਼ ਹੈ ਭਾਈ। ਇਹ ਜਿਹੜਾ ਤੁਹਾਨੂੰ ਦਰਸ਼ਨ ਕਰਵਾਏ ਨੇ ਨਾ, ਇਹ ਜੋ ਮਾਤਾ ਦੇ ਨਾਂ ਤੇ ਹੁਣ ਗੁਰਦੁਆਰਾ ਸਾਹਿਬ ਸੀ ਪਹਿਲਾਂ। ਦੇਖੋ, ਮੰਦਿਰ ਦੇ ਅੰਦਰ ਹੀ ਫੋਟੋਆਂ ਲੱਗੀਆਂ ਹੋਈਆਂ ਨੇ ਇਤਿਹਾਸਕ। ਇਸ ਟਾਈਮ ਇੱਥੇ ਕੋਈ ਨਹੀਂ ਹੈ। ਦੇਖੋ, ਪੁਰਾਣੀ ਇਮਾਰਤ ਜਿਹੜੀ ਹੈ, ਇਹ ਹੁਣ ਇਸ ਤਰੀਕੇ ਦੇ ਨਾਲ ਅੰਦਰ ਮੰਦਿਰ ਬਣਾਤਾ। ਪਹਿਲਾਂ ਗੁਰੂ ਘਰ ਸੀ ਇਹ, ਇਹਦਾ ਕੋਈ ਸਮਝ ਨਹੀਂ ਆਈ ਕਦੇ ਸ਼੍ਰੋਮਣੀ ਕਮੇਟੀ ਨੇ ਕਿੱਦਾਂ ਕਰਵਾਇਆ। ਜੇ ਕਿਸੇ ਨੂੰ ਇਹਦੇ ਬਾਰੇ ਕੋਈ ਪਤਾ ਹੋਵੇ ਤੇ ਉਹ ਦੱਸਣ ਦੀ ਕਿਰਪਾਲਤਾ ਕਰਿਓ।
ਜਿਹੜੇ ਲਾਈਵ ਨਾਲ ਜੁੜ ਰਹੇ, ਲਾਈਵ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਜਿਨ੍ਹਾਂ ਨੂੰ ਇਹ ਇੱਥੇ ਦਾ ਇਤਿਹਾਸ ਨਹੀਂ ਪਤਾ। ਇਹ ਦੇਖੋ, ਇੱਧਰ ਭਗਵਾਨ ਰਾਮ ਜੀ ਦੀ ਫੋਟੋ, ਉੱਤੇ ਚੰਦੋਆ ਸਾਹਿਬ ਲੱਗਿਆ ਹੋਇਆ ਹੈ। ਤੇ ਇਹ ਮਾਨਵ ਸੇਵਾ ਹਮਾਰਾ, ਦੇਸ਼ ਭਗਤੀ ਧਰਮ ਹਮਾਰਾ, ਹਿੰਦੂ ਸੇਵਾ ਸੰਗਠਨ।
ਡੋਰੀ ਡੋਲੀ ਓਏ ਡੋਰੀ।
ਇਹ ਦੇਖੋ, ਅੰਦਰ ਘੰਟੀ ਜੋ ਮੰਦਰਾਂ ਦੇ ਵਿੱਚ ਲੱਗਦੀ ਹੈ। ਇਹ ਇੱਕ ਇਤਿਹਾਸਕ ਮੰਦਰ ਜੋ ਪਹਿਲਾਂ ਗੁਰੂ ਘਰ ਸੀ। ਇੱਥੇ ਸਾਹਮਣੇ ਪਹਿਲਾਂ ਮੂਰਤੀ ਹੈ ਦੇਖੋ, ਉਸ ਤੋਂ ਪਿੱਛੇ ਜੋ ਥੜਾ ਸਾਹਿਬ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ।